ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਮੈਂ ਤੁਹਾਡੀ ਮਹਿਮਾ ਕਰਦਾ ਪ੍ਰਭੂ, ਤੁਹਾਡੀ ਉਸਤਤ ਕਰਦੇ ਆ ਮੇਰੇ ਪਿਤਾ, ਇੱਕ ਇੱਕ ਚੀਜ਼ ਦੇ ਲਈ, ਇੱਕ ਇੱਕ ਪਲ ਦੇ ਲਈ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ ਤੁਹਾਡੀ ਵੱਡੀ ਦਇਆ ਹੈ ਮੇਰੇ ਪਰਮੇਸ਼ਵਰ, ਜੋ ਅੱਜ ਅਸੀਂ ਜ਼ਿੰਦਾ ਹਾਂ ਔਰ ਤੁਹਾਡੀ ਮਹਿਮਾ ਕਰ ਰਹੇ ਹਾਂ ਪ੍ਰਭੂ, ਤੁਹਾਡੀ ਵਡਿਆਈ ਕਰ ਰਹੇ ਹਾਂ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਜ਼ਿੰਦਾ ਰੱਖਿਆ ਹੈ ਮੇਰੇ ਪਿਤਾ, ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਸੰਭਾਲਿਆ ਹੈ ਮੇਰੇ ਪ੍ਰਭੂ, ਤੁਸੀਂ ਹੋ ਮੇਰੇ ਪਰਮੇਸ਼ਵਰ ਜਿਨ੍ਹਾਂ ਨੇ ਸਾਨੂੰ ਇਹ ਸਾਹ ਦਿੱਤੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਦਇਆ ਨਾਲ ਭਰੇ ਹੋਏ ਪਰਮੇਸ਼ਵਰ ਹੋ ਪ੍ਰਭੂ, ਤੁਸੀਂ ਕਿਰਪਾ ਨਾਲ ਭਰੇ ਹੋਏ ਪਰਮੇਸ਼ਵਰ। ਇੱਕ ਤੁਹਾਡੀ ਦਇਆ ਹੈ ਜੋ ਸਾਨੂੰ ਬਚਾਈ ਰੱਖਦੀ ਹੈ, ਇੱਕ ਤੁਹਾਡੀ ਕਿਰਪਾ ਹੈ ਜੋ ਸਾਨੂੰ ਸੰਭਾਲੀ ਰੱਖਦੀ ਹੈ ਮੇਰੇ ਪਿਤਾ, ਔਰ ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਜ਼ਿੰਦਾ ਹਾਂ ਮੇਰੇ ਪਿਤਾ। ਔਰ ਅੱਜ ਫਿਰ ਤੋਂ ਮੇਰੇ ਪਰਮੇਸ਼ਵਰ ਤੁਹਾਡੀ ਕਿਰਪਾ ਇੱਕ ਇੱਕ ਜਨ ਦੇ ਉੱਤੇ ਹੋ ਰਹੀ ਹੈ ਮੇਰੇ ਪਿਤਾ, ਇੱਕ ਇੱਕ ਘਰ ਦੇ ਉੱਤੇ ਹੋ ਰਹੀ ਹੈ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਾਅਦਿਆਂ ਦੇ ਪੱਕੇ ਪਰਮੇਸ਼ਵਰ ਹੋ ਮੇਰੇ ਪਰਮੇਸ਼ਵਰ, ਤੁਸੀਂ ਵਚਨਾਂ ਦੇ ਸੱਚੇ ਪਰਮੇਸ਼ਵਰ ਹੋ ਪ੍ਰਭੂ। ਜੋ ਕੁਝ ਤੁਸੀਂ ਵਚਨਾਂ 'ਚ ਕਹਿ ਦਿੱਤਾ ਹੈ ਮੇਰੇ ਪਿਤਾ, ਸੱਚਮੁੱਚ ਉਹ ਸਭ ਕੁਝ ਪੂਰਾ ਹੋ ਰਿਹਾ ਹੈ ਮੇਰੇ ਪਰਮੇਸ਼ਵਰ, ਔਰ ਹੁੰਦਾ ਜਾ ਰਿਹਾ ਹੈ ਮੇਰੇ ਪ੍ਰਭੂ। ਇੱਕ ਇੱਕ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜੋ ਜੋ ਜਨ ਤੁਹਾਡੇ ਵਚਨ ਤੇ ਤੁਹਾਡੇ ਉੱਤੇ ਨਿਹਚਾ ਕਰਦੇ ਨੇ ਮੇਰੇ ਪਿਤਾ, ਸੱਚਮੁੱਚ ਮੇਰੇ ਪਰਮੇਸ਼ਵਰ ਉਹਨਾਂ ਦੇ ਜੀਵਨਾਂ ਦੇ ਵਿੱਚ ਵੱਡੀਆਂ ਬਰਕਤਾਂ, ਵੱਡੀਆਂ ਆਸ਼ੀਸ਼ਾਂ ਆ ਰਹੀਆਂ ਨੇ ਔਰ ਇੱਕ ਇੱਕ ਗੁਲਾਮੀ ਚੋਂ ਅੱਜ ਤੁਹਾਡੇ ਲੋਕ ਬਾਹਰ ਆ ਰਹੇ ਨੇ ਮੇਰੇ ਪਿਤਾ, ਕਿਉਂਕਿ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ ਮੇਰੇ ਪਿਤਾ, ਜ਼ਬੂਰਾਂ ਦੀ ਪੋਥੀ ਉਹਦਾ ਪਚਾਸੀ ਅਧਿਆਏ, ਹੇ ਯਹੋਵਾ ਆਪਣੀ ਧਰਤੀ ਤੋਂ ਆਪਣੀ ਧਰਤੀ ਉੱਤੇ ਤੁਸੀਂ ਕਿਰਪਾ ਕੀਤੀ ਹੈ ਮੇਰੇ ਪਿਤਾ, ਔਰ ਯਾਕੂਬ ਦੀ ਅਸੀਰੀ ਨੂੰ ਮੁਕਾ ਦਿੱਤਾ ਹੈ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਰ ਤੁਸੀਂ ਦਇਆ ਕਰ ਰਹੇ ਹੋ ਮੇਰੇ ਪਿਤਾ, ਉਸ ਧਰਤੀ ਉੱਤੇ ਜਿੱਥੇ ਜਿੱਥੇ ਤੁਹਾਡੇ ਲੋਕ ਰਹਿ ਰਹੇ ਨੇ ਮੇਰੇ ਪਿਤਾ ਪਰਮੇਸ਼ਰ, ਉਸ ਜਗ੍ਹਾ ਉੱਤੇ, ਉਹਨਾਂ ਘਰਾਂ ਉੱਤੇ ਮੇਰੇ ਪਰਮੇਸ਼ਰ, ਜਿੱਥੇ ਜਿੱਥੇ ਵੀ ਤੁਹਾਨੂੰ ਕੋਈ ਪੁਕਾਰ ਰਿਹਾ ਹੈ ਮੇਰੇ ਪ੍ਰਭੂ, ਤੁਹਾਡੇ ਅੱਗੇ ਮੇਰੇ ਪਰਮੇਸ਼ਰ ਆਪਣੇ ਆਪ ਨੂੰ ਸਮਰਪਣ ਕਰ ਰਿਹਾ ਹੈ ਮੇਰੇ ਪਿਤਾ, ਔਰ ਜੋ ਜੋ ਤੁਹਾਡੇ ਵਚਨਾਂ ਤੇ ਵਿਸ਼ਵਾਸ ਕਰ ਰਿਹਾ ਹੈ ਮੇਰੇ ਪ੍ਰਭੂ, ਅੱਜ ਤੁਸੀਂ ਉਹਨਾਂ ਘਰਾਣਿਆਂ ਦੇ ਉੱਤੇ ਦਇਆ ਕਰ ਰਹੇ ਹੋ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਹੇ ਯਹੋਵਾ ਤੁਸੀਂ ਧਰਤੀ ਉੱਤੇ ਦਇਆ ਕੀਤੀ ਮੇਰੇ ਪਿਤਾ ਪਰਮੇਸ਼ਰ, ਉਹ ਧਰਤੀ ਮੇਰੇ ਪਰਮੇਸ਼ਰ ਜਿੱਥੇ ਤੁਹਾਡੇ ਲੋਕ ਰਹਿ ਰਹੇ ਨੇ ਮੇਰੇ ਪਿਤਾ, ਜਿੱਥੇ ਤੁਹਾਡੇ ਜਨ ਰਹਿ ਰਹੇ ਨੇ ਮੇਰੇ ਪਰਮੇਸ਼ਰ, ਅੱਜ ਤੁਸੀਂ ਉੱਥੇ ਵੱਡੀ ਦਇਆ ਕਰਨ ਜਾ ਰਹੇ ਹੋ। ਉਹਨਾਂ ਦੇ ਘਰਾਂ ਤੇ, ਪਰਿਵਾਰਾਂ ਤੇ, ਬੱਚਿਆਂ ਤੇ, ਕਾਰੋਬਾਰ ਤੇ, ਬਿਜ਼ਨਸ ਤੇ, ਨੌਕਰੀਆਂ ਤੇ ਮੇਰੇ ਪਰਮੇਸ਼ਵਰ, ਇੱਕ ਇੱਕ ਚੀਜ਼ ਦੇ ਉੱਤੇ, ਉਹਨਾਂ ਦੇ ਫਾਈਨੈਂਸ ਦੇ ਉੱਤੇ ਮੇਰੇ ਪ੍ਰਭੂ, ਇੱਕ ਇੱਕ ਚੀਜ਼ ਤੇ ਅੱਜ ਤੁਸੀਂ ਵੱਡੀ ਦਇਆ ਕਰਨ ਜਾ ਰਹੇ ਹੋ ਮੇਰੇ ਪ੍ਰਭੂ। ਔਰ ਜਿਸ ਤਰ੍ਹਾਂ ਤੁਸੀਂ ਵਚਨ ਦੇ ਵਿੱਚ ਕਿਹਾ ਹੈ ਮੇਰੇ ਪਿਤਾ, ਕਿ ਤੁਸੀਂ ਯਾਕੂਬ ਦੀ ਅਸੀਰੀ ਨੂੰ ਮੁਕਾ ਦਿੱਤਾ ਮੇਰੇ ਪਿਤਾ, ਯਾਕੂਬ ਦੀ ਗੁਲਾਮੀ ਨੂੰ ਮੁਕਾ ਦਿੱਤਾ ਮੇਰੇ ਪਰਮੇਸ਼ਰ। ਅੱਜ ਉਸੇ ਤਰ੍ਹਾਂ ਮੇਰੇ ਮਹਾਨ ਪਰਮੇਸ਼ਰ, ਅੱਜ ਦਾ ਤੁਹਾਡਾ ਇਹ ਵਚਨ ਮੇਰੇ ਪਿਤਾ ਇੱਕ ਇੱਕ ਜਨ ਦੀ ਗੁਲਾਮੀ ਨੂੰ ਖਤਮ ਕਰ ਰਿਹਾ ਹੈ ਮੇਰੇ ਪਿਤਾ। ਇੱਕ ਇੱਕ ਘਰ ਚੋਂ ਗੁਲਾਮੀ ਦੇ ਜੂਲਿਆਂ ਨੂੰ ਭੰਨ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪ੍ਰਭੂ ਤੁਸੀਂ ਕਹਿ ਦਿੱਤਾ ਹੈ ਵਚਨ ਵਿੱਚ ਕਿ ਤੁਸੀਂ ਯਾਕੂਬ ਦੀ ਅਸੀਰੀ ਨੂੰ ਖਤਮ ਕਰ ਦਿੱਤਾ। ਅੱਜ ਪਰਮੇਸ਼ਰ ਤੁਹਾਡੇ ਲੋਕਾਂ ਦੇ ਘਰਾਂ ਚੋਂ, ਇੱਕ ਇੱਕ ਜਨ ਚੋਂ ਉਹ ਗੁਲਾਮੀ ਖਤਮ ਹੋ ਰਹੀ ਹੈ ਮੇਰੇ ਪਿਤਾ। ਉਹ ਗਰੀਬੀ ਦੀ ਗੁਲਾਮੀ ਮੇਰੇ ਪ੍ਰਭੂ, ਕਰਜ਼ਿਆਂ ਦੀ ਗੁਲਾਮੀ, ਬੇਬਸੀ ਦੀ ਗੁਲਾਮੀ, ਸੁਸਤੀ ਦੀ ਗੁਲਾਮੀ, ਆਲਸ ਦੀ ਗੁਲਾਮੀ ਮੇਰੇ ਪ੍ਰਭੂ, ਹਰ ਉਹ ਗੁਲਾਮੀ ਮੇਰੇ ਮਹਾਨ ਪਰਮੇਸ਼ਵਰ ਜੋ ਤੁਹਾਡੇ ਲੋਕਾਂ ਨੂੰ ਕਮਜ਼ੋਰ ਕਰ ਰਹੀ ਹੈ ਮੇਰੇ ਪਿਤਾ, ਜੋ ਗੁਲਾਮੀ ਦਾ ਜੂਲਾ ਟੁੱਟ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਤੁਸੀਂ ਕਹਿ ਦਿੱਤਾ ਹੈ ਆਪਣੇ ਵਚਨ ਦੇ ਵਿੱਚ ਕਿ ਤੁਸੀਂ ਯਾਕੂਬ ਦੀ ਗੁਲਾਮੀ ਨੂੰ ਖਤਮ ਕਰ ਦਿੱਤਾ ਹੈ ਮੇਰੇ ਪਿਤਾ, ਜੋ ਉਸੇ ਤਰ੍ਹਾਂ ਤੁਸੀਂ ਆਪਣੇ ਲੋਕਾਂ ਦੀ ਗੁਲਾਮੀ ਨੂੰ ਖਤਮ ਕਰ ਰਹੇ ਹੋ। ਅਗਰ ਕਿਸੇ ਦੇ ਘਰ 'ਚ ਕੋਈ ਲੜਾਈ ਝਗੜਾ ਹੈ, ਉਹ ਲੜਾਈ ਝਗੜੇ ਦੇ ਗੁਲਾਮ ਹੋ ਚੁੱਕੇ ਨੇ ਮੇਰੇ ਪਿਤਾ, ਅੱਜ ਉਹ ਗੁਲਾਮੀ ਖਤਮ ਹੋ ਰਹੀ ਹੈ। ਅੱਜ ਨਸ਼ਿਆਂ ਦੀ ਗੁਲਾਮੀ ਖਤਮ ਹੋ ਰਹੀ ਹੈ ਉਹਨਾਂ ਨੌਜਵਾਨ ਬੇਟਿਆਂ ਦੇ ਜੀਵਨਾਂ ਚੋਂ, ਨੌਜਵਾਨ ਬੇਟੀਆਂ ਦੇ ਜੀਵਨਾਂ ਚੋਂ ਹਰ ਨਸ਼ੇ ਦੀ ਗੁਲਾਮੀ ਅੱਜ ਖਤਮ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ ਤੁਹਾਡੇ ਲੋਕ ਆਜ਼ਾਦ ਹੋ ਰਹੇ ਨੇ ਅੱਜ ਉਹ ਗੁਲਾਮੀ ਦੀਆਂ ਜੂਲਿਆਂ ਦੇ ਵਿੱਚੋਂ, ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਆਜ਼ਾਦ ਹੋ ਰਹੇ ਨੇ, ਕਿਉਂਕਿ ਪ੍ਰਭੂ ਅੱਜ ਤੁਸੀਂ ਇੱਕ ਇੱਕ ਜੂਲੇ ਨੂੰ ਭੰਨ ਰਹੇ ਹੋ ਮੇਰੇ ਪਿਤਾ। ਹਰ ਉਹ ਗੁਲਾਮੀ ਦਾ ਜੂਲਾ ਜੋ ਸੁਸਤੀ ਪਾਉਂਦਾ ਹੈ, ਜੋ ਦਲਿੱਦਰੀ ਦੀ ਗੁਲਾਮੀ ਹੈ, ਜੋ ਆਲਸ ਦੀ ਗੁਲਾਮੀ ਹੈ ਪ੍ਰਭੂ, ਅੱਜ ਉਹ ਗੁਲਾਮੀ ਦੇ ਜੂਲੇ ਟੁੱਟ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਹਾਡੇ ਲੋਕ ਆਜ਼ਾਦ ਹੋ ਰਹੇ ਨੇ ਮੇਰੇ ਪ੍ਰਭੂ, ਤੁਹਾਡੀ ਮਹਿਮਾ ਕਰਨ ਲਈ, ਤੁਹਾਡੇ ਨਾਮ ਦੀਆਂ ਗਵਾਹੀਆਂ ਦੇਣ ਲਈ ਆਜ਼ਾਦ ਹੋ ਰਹੇ ਨੇ ਮੇਰੇ ਪਿਤਾ। ਔਰ ਮੇਰੇ ਪਰਮੇਸ਼ਰ ਤੁਹਾਡੇ ਲੋਕ ਆਜ਼ਾਦ ਹੋ ਰਹੇ ਨੇ ਪ੍ਰਾਰਥਨਾ ਵਿੱਚ ਬੈਠਣ ਦੇ ਲਈ ਮੇਰੇ ਪਿਤਾ ਪਰਮੇਸ਼ਵਰ, ਆਜ਼ਾਦ ਹੋ ਰਹੇ ਨੇ ਮੇਰੇ ਪ੍ਰਭੂ। ਅੱਜ ਇੱਕ ਇੱਕ ਜਨ ਦੀ ਪ੍ਰਾਰਥਨਾ ਦਾ ਉੱਤਰ ਆ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਅੱਜ ਉਹਨਾਂ ਦੀਆਂ ਗੁਲਾਮੀ ਦਾ ਆਖਰੀ ਦਿਨ ਸੀ ਮੇਰੇ ਪ੍ਰਭੂ। ਜਿਸ ਤਰ੍ਹਾਂ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਮੇਰੇ ਪ੍ਰਭੂ ਮਿਸਰ ਦੀ ਗੁਲਾਮੀ ਵਿੱਚੋਂ ਬਾਹਰ ਕੱਢਿਆ ਮੇਰੇ ਪ੍ਰਭੂ, ਉੱਥੇ ਭਾਰੀ ਜੂਲਾ ਉਹਨਾਂ ਦੇ ਉੱਤੇ ਰੱਖਿਆ ਗਿਆ ਸੀ ਪ੍ਰਭੂ, ਉੱਥੇ ਤੁਹਾਡੇ ਲੋਕਾਂ ਤੋਂ ਬਹੁਤ ਜ਼ਿਆਦਾ ਕੰਮ ਕਰਵਾਇਆ ਜਾ ਰਿਹਾ ਸੀ, ਤੁਹਾਡੇ ਲੋਕ ਗੁਲਾਮ ਸੀ ਔਰ ਉਹਨਾਂ ਨੇ ਪੁਕਾਰਿਆ ਮੇਰੇ ਪਰਮੇਸ਼ਵਰ ਤੁਹਾਨੂੰ ਮੇਰੇ ਪਿਤਾ, ਔਰ ਤੁਸੀਂ ਮੂਸਾ ਨੂੰ ਭੇਜਿਆ ਮੇਰੇ ਪ੍ਰਭੂ, ਔਰ ਉਸ ਮੂਸਾ ਦੇ ਦੁਆਰਾ ਪ੍ਰਭੂ ਤੁਸੀਂ ਆਪਣੀ ਪੂਰੀ ਪਰਜਾ ਨੂੰ ਉਸ ਗੁਲਾਮੀ ਚੋਂ ਬਾਹਰ ਕੱਢ ਲਿਆਏ ਮੇਰੇ ਪਿਤਾ ਪਰਮੇਸ਼ਵਰ। ਸੱਚਮੁੱਚ ਤੁਸੀਂ ਆਪਣੇ ਲੋਕਾਂ ਨੂੰ ਬਾਹਰ ਕੱਢਿਆ ਔਰ ਸਮੁੰਦਰਾਂ ਦੇ ਵਿੱਚੋਂ ਦੀ ਵੀ ਪਾਰ ਲੈ ਕੇ ਆ ਗਏ ਮੇਰੇ ਪਿਤਾ ਪਰਮੇਸ਼ਵਰ। ਔਰ ਮੇਰੇ ਪਰਮੇਸ਼ਵਰ ਉਹ ਉਜਾੜਾਂ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਮੰਨਾ ਦਿੱਤਾ ਮੇਰੇ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਆਪਣੇ ਲੋਕਾਂ ਦੇ ਨਾਲ ਸੀ, ਤੁਸੀਂ ਉਹਨਾਂ ਨੂੰ ਕੱਢਣਾ ਚਾਹੁੰਦੇ ਸੀਗੇ ਉਸ ਗੁਲਾਮੀ ਦੇ ਵਿੱਚੋਂ ਮੇਰੇ ਪ੍ਰਭੂ। ਔਰ ਤੁਹਾਡੇ ਲੋਕ ਮਿਸਰ ਦੀ ਗੁਲਾਮੀ ਵਿੱਚੋਂ ਜਦੋਂ ਆਏ ਮੇਰੇ ਪਿਤਾ, ਔਰ ਤੁਸੀਂ ਉਹਨਾਂ ਨੂੰ ਵਾਅਦਿਆਂ ਦੀ ਧਰਤੀ ਉੱਤੇ ਲੈ ਗਏ ਮੇਰੇ ਪਿਤਾ, ਉਹ ਜਿੱਥੇ ਦੁੱਧ ਅਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਸੀ। ਅੱਜ ਉਸੇ ਤਰ੍ਹਾਂ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਹਰ ਗੁਲਾਮੀ ਚੋਂ ਬਾਹਰ ਆ ਰਹੇ ਨੇ, ਹਰ ਉਹ ਗੁਲਾਮੀ ਜੋ ਜਾਦੂ ਟੂਣਿਆਂ ਦੀ ਗੁਲਾਮੀ ਹੈ, ਹਰ ਉਹ ਗੁਲਾਮੀ ਜੋ ਸ਼ੈਤਾਨੀ ਤਾਕਤਾਂ ਨੇ ਪਾਈ ਹੋਈ ਹੈ, ਅੱਜ ਤੁਹਾਡੇ ਲੋਕ ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਇੱਕ ਇੱਕ ਗੁਲਾਮੀ ਦਾ ਜੂਲਾ ਟੁੱਟ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਮੇਰੇ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਆਪਣੀ ਪਰਜਾ ਨੂੰ ਲੈ ਕੇ ਆਂਦਾ ਬਾਹਰ, ਜਿੱਥੇ ਦੁੱਧ ਔਰ ਸ਼ਹਿਦ ਦੀਆਂ ਨਦੀਆਂ ਵਗਦੀਆਂ ਸੀ, ਤੁਸੀਂ ਵਾਅਦਿਆਂ ਦੀ ਧਰਤੀ ਉੱਤੇ ਉਹਨਾਂ ਨੂੰ ਲੈ ਕੇ ਆਂਦਾ, ਜੋ ਉਸੇ ਤਰ੍ਹਾਂ ਪ੍ਰਭੂ ਆਪਣੇ ਲੋਕਾਂ ਨੂੰ ਤੁਸੀਂ ਉਸ ਵਾਅਦਿਆਂ ਦੀ ਧਰਤੀ ਉੱਤੇ ਲੈ ਕੇ ਆ ਰਹੇ ਹੋ ਮੇਰੇ ਪਿਤਾ। ਉਹ ਵਾਅਦਿਆਂ ਦੀ ਧਰਤੀ ਮੇਰੇ ਪਿਤਾ, ਜਿੱਥੇ ਸੁੱਖ ਹੈ, ਜਿੱਥੇ ਚੈਨ ਹੈ, ਜਿੱਥੇ ਆਨੰਦ ਹੈ, ਜਿੱਥੇ ਸ਼ਾਂਤੀ ਹੈ ਪ੍ਰਭੂ, ਜਿੱਥੇ ਧੀਰਜ ਹੈ, ਅੱਜ ਤੁਹਾਡੇ ਲੋਕ ਇੱਕ ਇੱਕ ਜਨ ਮੇਰੇ ਪਰਮੇਸ਼ਵਰ ਇਹਨਾਂ ਵਾਅਦਿਆਂ ਦੀ ਧਰਤੀ ਉੱਤੇ ਆ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਅੱਜ ਤੁਹਾਡੇ ਲੋਕਾਂ ਦੀ ਅਸੀਰੀ ਖਤਮ ਹੋ ਰਹੀ ਹੈ ਮੇਰੇ ਪਿਤਾ, ਉਹ ਗੁਲਾਮੀ ਖਤਮ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਗੁਲਾਮੀ ਖਤਮ ਹੋ ਰਹੀ ਹੈ ਮੇਰੇ ਪ੍ਰਭੂ, ਕਿਉਂਕਿ ਅੱਜ ਤੁਸੀਂ ਇੱਕ ਇੱਕ ਜੂਲਾ ਜੋ ਗੁਲਾਮੀ ਦਾ ਸੀ ਅੱਜ ਭੰਨ ਦਿੱਤਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਭੰਨ ਦਿੱਤਾ ਹੈ, ਕਿਉਂਕਿ ਪਰਮੇਸ਼ਵਰ ਤੁਹਾਡੇ ਲੋਕ ਗੁਲਾਮ ਨਹੀਂ ਮੇਰੇ ਪਿਤਾ, ਤੁਸੀਂ ਆਪਣੇ ਲੋਕਾਂ ਨੂੰ ਆਜ਼ਾਦ ਕੀਤਾ ਹੋਇਆ ਹੈ ਮੇਰੇ ਪ੍ਰਭੂ। ਪ੍ਰਭੂ ਯਿਸੂ, ਤੁਸੀਂ ਆਪਣੇ ਲੋਕਾਂ ਨੂੰ ਆਜ਼ਾਦ ਕਰ ਦਿੱਤਾ ਹੈ ਆਪਣੇ ਕੀਮਤੀ ਤੇ ਸਾਮਰਥੀ ਲਹੂ ਦੇ ਦੁਆਰਾ ਮੇਰੇ ਪਿਤਾ, ਕਿਉਂਕਿ ਅਸੀਂ ਤੁਹਾਡੇ ਲਹੂ ਦੇ ਦੁਆਰਾ ਖਰੀਦੇ ਹੋਏ ਹਾਂ ਮੇਰੇ ਪਿਤਾ। ਤੁਸੀਂ ਆਪਣਾ ਕੀਮਤੀ ਲਹੂ ਦੇ ਕੇ ਸਾਨੂੰ ਮੁੱਲ ਖਰੀਦ ਲਿਆ ਹੈ ਮੇਰੇ ਪਿਤਾ, ਔਰ ਉਸ ਗੁਲਾਮੀ ਚੋਂ ਛੁਡਾ ਲਿਆ ਹੈ ਮੇਰੇ ਪਿਤਾ। ਤੁਸੀਂ ਰਾਜਿਆਂ ਦੇ ਰਾਜੇ ਹੋ ਮੇਰੇ ਪ੍ਰਭੂ, ਔਰ ਅਸੀਂ ਤੁਹਾਡੀ ਪਰਜਾ ਬਣ ਚੁੱਕੇ ਹਾਂ ਮੇਰੇ ਪਿਤਾ, ਤੁਹਾਡੇ ਲੋਕ ਬਣ ਚੁੱਕੇ ਹਾਂ ਮੇਰੇ ਪਿਤਾ, ਅਸੀਂ ਗੁਲਾਮ ਨਹੀਂ ਹਾਂ ਮੇਰੇ ਪ੍ਰਭੂ, ਕਿਉਂਕਿ ਅੱਜ ਤੁਸੀਂ ਹਰ ਗੁਲਾਮੀ ਦੇ ਜੂਲੇ ਨੂੰ ਆਪਣੀ ਮਹਾ ਸਾਮਰਥ ਦੇ ਦੁਆਰਾ, ਆਪਣੇ ਲਹੂ ਦੇ ਦੁਆਰਾ ਤੋੜ ਦਿੱਤਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਵਰ, ਤੁਸੀਂ ਕਿਹਾ ਹੈ ਅੱਗੇ ਦੋ ਅਧਿਆਇ ਵਿੱਚ ਮੇਰੇ ਪਿਤਾ ਪਰਮੇਸ਼ਰ ਕਿ ਤੁਸੀਂ ਅੱਜ ਹਰ ਇੱਕ ਦੇ ਪਾਪਾਂ ਨੂੰ ਖਿਮਾ ਕਰ ਰਹੇ ਹੋ ਮੇਰੇ ਪਿਤਾ। ਅੱਜ ਮੇਰੇ ਮਹਾਨ ਪਰਮੇਸ਼ਰ ਇੱਕ ਇੱਕ ਦੇ ਗੁਨਾਹਾਂ ਨੂੰ ਧੋ ਰਹੇ ਹੋ ਮੇਰੇ ਪਿਤਾ, ਮੁਕਾ ਰਹੇ ਹੋ ਅੱਜ ਇੱਕ ਇੱਕ ਦੇ ਪਾਪਾਂ ਨੂੰ ਤੁਸੀਂ ਮੇਰੇ ਪਿਤਾ, ਢੱਕ ਰਹੇ ਹੋ, ਕੱਜ ਰਹੇ ਹੋ ਮੇਰੇ ਮਹਾਨ ਪਰਮੇਸ਼ਰ ਇੱਕ ਇੱਕ ਦੇ ਪਾਪਾਂ ਨੂੰ ਮੇਰੇ ਪ੍ਰਭੂ। ਅੱਜ ਤੁਹਾਡੇ ਲਹੂ ਦੀ ਸਾਮਰਥ, ਜੋ ਜੋ ਜਨ ਪਾਪ ਦੀ ਗੁਲਾਮੀ ਵਿੱਚ ਨੇ ਮੇਰੇ ਪਿਤਾ ਪਰਮੇਸ਼ਰ, ਅੱਜ ਤੁਹਾਡਾ ਲਹੂ ਇੱਕ ਇੱਕ ਜਨ ਨੂੰ ਪਾਪ ਦੀ ਗੁਲਾਮੀ ਚੋਂ ਆਜ਼ਾਦ ਕਰੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਜੋ ਮੇਰੇ ਪ੍ਰਭੂ ਅੱਖਾਂ ਦੁਆਰਾ ਪਾਪ ਕਰਦੇ ਨੇ ਮੇਰੇ ਪਿਤਾ, ਕੰਨਾਂ ਦੁਆਰਾ ਪਾਪ ਕਰਦੇ ਨੇ, ਜ਼ਬਾਨ ਦੁਆਰਾ ਬੋਲ ਕੇ ਪਾਪ ਕਰ ਰਹੇ ਨੇ ਮੇਰੇ ਪਿਤਾ, ਇਹ ਮਨ ਦੀਆਂ ਸੋਚਾਂ ਦੁਆਰਾ ਪਾਪ ਕਰਦੇ ਨੇ ਮੇਰੇ ਪਿਤਾ, ਇਹਨਾਂ ਹੱਥਾਂ ਦੁਆਰਾ, ਇਹਨਾਂ ਕਦਮਾਂ ਦੁਆਰਾ ਗਲਤ ਰਾਹਾਂ ਤੇ ਜਾਂਦੇ ਨੇ ਮੇਰੇ ਪਰਮੇਸ਼ਵਰ। ਅੱਜ ਜੋ ਜੋ ਜਨ ਗੁਲਾਮ ਹੋ ਚੁੱਕੇ ਨੇ ਇਸ ਪਾਪ ਦੇ ਮੇਰੇ ਪ੍ਰਭੂ, ਅੱਜ ਤੁਹਾਡੇ ਲਹੂ ਦੀ ਸਾਮਰਥ ਇਸ ਪਾਪ ਦੀ ਗੁਲਾਮੀ ਚੋਂ ਤੁਹਾਡੇ ਲੋਕਾਂ ਨੂੰ ਬਾਹਰ ਕੱਢ ਰਹੀ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਵਰ, ਅੱਜ ਤੁਹਾਡਾ ਲਹੂ ਇੱਕ ਇੱਕ ਜੂਲੇ ਨੂੰ ਤੋੜ ਰਿਹਾ ਹੈ ਜੋ ਗੁਲਾਮੀ ਦਾ ਜੂਲਾ ਹੈ, ਜੋ ਇਸ ਸਰੀਰ ਤੋਂ ਪਾਪ ਕਰਵਾ ਰਿਹਾ ਹੈ ਮੇਰੇ ਪ੍ਰਭੂ, ਜੋ ਇਸ ਸਰੀਰ ਤੋਂ ਗੁਨਾਹ ਕਰਵਾ ਰਿਹਾ ਹੈ, ਉਹ ਜੋ ਸ਼ੈਤਾਨੀ ਤਾਕਤਾਂ ਇਸ ਸਰੀਰ ਦੇ ਦੁਆਰਾ ਗੁਨਾਹ ਕਰਾ ਰਹੀਆਂ ਨੇ ਔਰ ਉਹਨਾਂ ਨੇ ਗੁਲਾਮ ਕਰ ਰੱਖਿਆ ਸਰੀਰ ਨੂੰ, ਅੱਜ ਤੁਹਾਡੇ ਲੋਕ ਆਜ਼ਾਦ ਹੋ ਰਹੇ ਨੇ ਇਸ ਪਾਪ ਤੋਂ ਪ੍ਰਭੂ ਯਿਸੂ ਤੁਹਾਡੇ ਲਹੂ ਦੀ ਸਾਮਰਥ ਦੇ ਦੁਆਰਾ। ਅੱਜ ਇਹ ਪਾਪ ਦੀ ਗੁਲਾਮੀ ਦਾ ਜੂਲਾ ਟੁੱਟ ਰਿਹਾ ਹੈ, ਪਾਪ ਦੀ ਗੁਲਾਮੀ ਦਾ ਜੂਲਾ ਟੁੱਟ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਟੁੱਟ ਰਿਹਾ ਹੈ ਉਹ ਪਾਪ ਦੀ ਗੁਲਾਮੀ ਦਾ ਜੂਲਾ ਮੇਰੇ ਪਿਤਾ, ਔਰ ਅੱਜ ਤੁਹਾਡੇ ਲੋਕ ਹਰ ਗੁਲਾਮੀ ਚੋਂ ਆਜ਼ਾਦ ਹੋ ਰਹੇ ਨੇ ਮੇਰੇ ਪਿਤਾ। ਜੇ ਇੱਕ ਇੱਕ ਦਾ ਘਰਾਣਾ, ਜੋ ਜੋ ਜਨ ਪ੍ਰਭੂ ਇਸ ਵਚਨ ਤੇ ਵਿਸ਼ਵਾਸ ਕਰ ਰਹੇ ਨੇ ਮੇਰੇ ਪਿਤਾ, ਜੋ ਜੋ ਜਨ ਇਸ ਵਚਨ ਦੇ ਦੁਆਰਾ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਿਤਾ, ਜੋ ਜੋ ਜਨ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰ ਰਹੇ ਨੇ, ਆਪਣੇ ਪਰਿਵਾਰ ਵਿੱਚ, ਬੱਚਿਆਂ ਦੀ ਜ਼ਿੰਦਗੀ ਵਿੱਚ ਗ੍ਰਹਿਣ ਕਰ ਰਹੇ ਨੇ ਮੇਰੇ ਪਿਤਾ, ਔਰ ਆਪਣੇ ਮੁਖ ਤੋਂ ਬੋਲ ਰਹੇ ਨੇ ਮੇਰੇ ਪ੍ਰਭੂ ਕਿ ਤੁਸੀਂ ਵਚਨ ਵਿੱਚ ਕਿਹਾ ਕਿ ਤੁਸੀਂ ਯਾਕੂਬ ਦੀ ਅਸੀਰੀ ਨੂੰ ਮੁਕਾ ਦਿੱਤਾ, ਯਾਕੂਬ ਦੀ ਗੁਲਾਮੀ ਨੂੰ ਮੁਕਾ ਦਿੱਤਾ। ਅੱਜ ਉਸੇ ਤਰ੍ਹਾਂ ਮੇਰੇ ਮਹਾਨ ਪਰਮੇਸ਼ਵਰ ਤੁਸੀਂ ਇੱਕ ਇੱਕ ਦੇ ਘਰ ਚੋਂ ਹਰ ਗੁਲਾਮੀ ਨੂੰ ਖਤਮ ਕਰ ਦਿੱਤਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਤਾਕਤ ਹੈ ਮੇਰੇ ਪਿਤਾ, ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ, ਔਰ ਤੁਹਾਡਾ ਵਚਨ ਹੀ ਹੈ ਜੋ ਸਾਨੂੰ ਗੁਲਾਮੀ ਦੇ ਜੂਲਿਆਂ ਚੋਂ ਬਾਹਰ ਕੱਢਦਾ ਹੈ ਮੇਰੇ ਪਿਤਾ, ਜੋ ਸਾਨੂੰ ਗੁਲਾਮੀ ਦੇ ਜੂਲਿਆਂ ਚੋਂ ਬਾਹਰ ਕੱਢਦਾ ਹੈ। ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਕਿ ਤੁਸੀਂ ਆਪਣਾ ਭਾਰਾ ਜੂਲਾ ਮੇਰੇ ਉੱਤੇ ਰੱਖ ਦਿਓ ਔਰ ਮੇਰੇ ਤੋਂ ਹੌਲਾ ਜੂਲਾ ਲੈ ਲਓ ਮੇਰੇ ਪ੍ਰਭੂ। ਅੱਜ ਉਹ ਭਾਰਾ ਜੂਲਾ ਅਸੀਂ ਤੁਹਾਡੇ ਉੱਤੇ ਰੱਖ ਦਿੰਦੇ ਹਾਂ ਮੇਰੇ ਪਿਤਾ, ਔਰ ਅੱਜ ਉਹ ਜੂਲਾ ਟੁੱਟ ਚੁੱਕਿਆ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਟੁੱਟ ਚੁੱਕਿਆ ਹੈ, ਕਿਉਂਕਿ ਪਰਮੇਸ਼ਵਰ ਅੱਜ ਤੁਹਾਡੇ ਲੋਕ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਬਾਹਰ ਆ ਚੁੱਕੇ ਨੇ, ਬਾਹਰ ਆ ਚੁੱਕੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਬਾਹਰ ਆ ਚੁੱਕੇ ਨੇ ਪਰਮੇਸ਼ਵਰ। ਉਸੇ ਤਰ੍ਹਾਂ ਪ੍ਰਭੂ ਜਿਸ ਤਰ੍ਹਾਂ ਜਦੋਂ ਪ੍ਰਭੂ ਪਤਰਸ ਨੂੰ, ਪੌਲਸ ਨੂੰ ਮੇਰੇ ਪਿਤਾ ਪਰਮੇਸ਼ਰ ਉਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ, ਪੌਲਸ ਨੂੰ, ਸਿਲਾਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਮੇਰੇ ਪਿਤਾ, ਉਹਨਾਂ ਦੇ ਹੱਥਾਂ 'ਚ ਜੰਜੀਰਾਂ ਲਾ ਦਿੱਤੀਆਂ ਗਈਆਂ ਸੀਗੀਆਂ, ਉਹਨਾਂ ਦੇ ਪੈਰਾਂ 'ਚ ਜੰਜੀਰਾਂ ਲਾ ਦਿੱਤੀਆਂ ਗਈਆਂ ਸੀ ਪ੍ਰਭੂ, ਉਹਨਾਂ ਨੂੰ ਗੁਲਾਮ ਬਣਾ ਲਿਆ ਗਿਆ ਸੀ, ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਪਰ ਪਰਮੇਸ਼ਰ ਜਦੋਂ ਉਹਨਾਂ ਨੇ ਤੁਹਾਡੇ ਅੱਗੇ ਅਰਦਾਸ ਕੀਤੀ ਮੇਰੇ ਪਿਤਾ, ਜਦੋਂ ਉਹਨਾਂ ਨੇ ਪ੍ਰਾਰਥਨਾ ਕੀਤੀ ਮੇਰੇ ਪਰਮੇਸ਼ਰ, ਉਹ ਜੰਜੀਰਾਂ ਟੁੱਟ ਗਈਆਂ ਮੇਰੇ ਪ੍ਰਭੂ, ਉਹ ਬੇੜੀਆਂ ਖੁੱਲ ਗਈਆਂ ਮੇਰੇ ਪਰਮੇਸ਼ਵਰ, ਔਰ ਤੁਹਾਡੇ ਲੋਕ ਮੇਰੇ ਪ੍ਰਭੂ ਉਸੇ ਘੜੀ ਆਜ਼ਾਦ ਹੋ ਗਏ ਮੇਰੇ ਪਿਤਾ, ਉਸੇ ਘੜੀ ਆਜ਼ਾਦ ਹੋ ਗਏ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਮੇਰੇ ਪਰਮੇਸ਼ਵਰ ਜਿੱਥੇ ਜਿੱਥੇ ਸ਼ੈਤਾਨ ਨੇ ਜੰਜੀਰਾਂ ਪਾਈਆਂ ਹੋਈਆਂ ਨੇ, ਅੱਜ ਉਹ ਜੰਜੀਰਾਂ ਖੁੱਲ ਰਹੀਆਂ ਨੇ, ਉਹ ਟੁੱਟ ਰਹੀਆਂ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜਿੱਥੇ ਜਿੱਥੇ ਪੈਰਾਂ ਨੂੰ ਬੇੜੀਆਂ ਪਾਈਆਂ ਹੋਈਆਂ ਨੇ, ਅੱਜ ਉਹ ਬੇੜੀਆਂ ਖੁੱਲ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਖੁੱਲ ਰਹੀਆਂ ਨੇ। ਜਿੱਦਾਂ ਪੌਲਸ ਅਤੇ ਸਿਲਾਸ ਦੀਆਂ ਉਹ ਬੇੜੀਆਂ ਟੁੱਟ ਗਈਆਂ ਸੀ ਪ੍ਰਭੂ, ਅੱਜ ਉਸੇ ਤਰ੍ਹਾਂ ਤੁਹਾਡੇ ਲੋਕਾਂ ਦੀਆਂ ਉਹ ਬੇੜੀਆਂ ਟੁੱਟ ਚੁੱਕੀਆਂ ਨੇ, ਉਹ ਕਰਜ਼ਿਆਂ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ, ਨਸ਼ਿਆਂ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ, ਪਾਪ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ, ਸੁਸਤੀ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ, ਆਲਸ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ, ਉਹ ਦਲਿੱਦਰੀ ਦੀਆਂ ਬੇੜੀਆਂ ਟੁੱਟ ਚੁੱਕੀਆਂ ਨੇ। ਅੱਜ ਟੁੱਟ ਚੁੱਕੀਆਂ ਨੇ ਹਰ ਉਹ ਬੇੜੀਆਂ ਜੋ ਉਹਨਾਂ ਦੇ ਘਰਾਂ 'ਚ ਲੜਾਈ ਝਗੜੇ ਦੀਆਂ ਬੇੜੀਆਂ ਸੀ, ਅੱਜ ਟੁੱਟ ਚੁੱਕੀਆਂ ਨੇ। ਜੋ ਉਹਨਾਂ ਦੇ ਜੀਵਨ 'ਚ ਪਾਪ ਦੀਆਂ ਬੇੜੀਆਂ ਸੀ, ਜੋ ਅੱਖਾਂ ਦੁਆਰਾ ਪਾਪ ਦੀਆਂ ਬੇੜੀਆਂ ਸੀ, ਮੂੰਹ ਦੁਆਰਾ ਗਾਲਾਂ ਕੱਢਣ ਦੀਆਂ ਬੇੜੀਆਂ ਸੀ, ਅੱਜ ਇੱਕ ਇੱਕ ਬੇੜੀ ਉਹ ਟੁੱਟ ਚੁੱਕੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਉਹ ਗੁਲਾਮੀ ਦੀਆਂ ਜੰਜੀਰਾਂ ਅੱਜ ਟੁੱਟ ਚੁੱਕੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਗੁਲਾਮੀ ਜੋ ਕਾਰੋਬਾਰ ਨੂੰ ਚੱਲਣ ਨਹੀਂ ਦੇ ਰਹੀ ਸੀ, ਉਹ ਗੁਲਾਮੀ ਜੋ ਬੇਰੁਜ਼ਗਾਰੀ ਦੀ ਗੁਲਾਮੀ ਸੀ, ਅੱਜ ਉਹ ਬੇੜੀਆਂ ਟੁੱਟ ਚੁੱਕੀਆਂ ਨੇ, ਟੁੱਟ ਚੁੱਕੀਆਂ ਨੇ ਬੇੜੀਆਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਇੱਕ ਇੱਕ ਬੱਚਿਆਂ ਦੇ ਜੀਵਨ ਚੋਂ ਜੋ ਬੱਚਿਆਂ ਨੂੰ ਸਟੱਡੀ ਵਿੱਚ ਕਮਜ਼ੋਰ ਕਰ ਰਹੀਆਂ ਸੀ ਬੇੜੀਆਂ, ਜੋ ਬੱਚਿਆਂ ਨੂੰ ਪੜ੍ਹਾਈ ਵਿੱਚ ਕਮਜ਼ੋਰ ਕਰ ਰਹੀਆਂ ਸੀ, ਅੱਜ ਉਹ ਬੇੜੀਆਂ ਟੁੱਟ ਚੁੱਕੀਆਂ ਨੇ ਔਰ ਬੱਚੇ ਪੜ੍ਹਾਈ ਵਿੱਚ, ਸਟੱਡੀ ਵਿੱਚ ਤੇਜ਼ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਪ੍ਰਭੂ ਤੁਸੀਂ ਕਿਹਾ ਕਿ ਤੁਸੀਂ ਯਾਕੂਬ ਦੀ ਅਸੀਰੀ ਨੂੰ ਮੁਕਾ ਦਿੱਤਾ ਹੈ ਮੇਰੇ ਪਿਤਾ, ਜੋ ਉਸੇ ਤਰ੍ਹਾਂ ਮੇਰੇ ਮਹਾਨ ਪਰਮੇਸ਼ਰ ਤੁਹਾਡੀ ਮਹਾ ਸਾਮਰਥ ਦੇ ਦੁਆਰਾ, ਤੁਹਾਡੇ ਲਹੂ ਦੀ ਤਾਕਤ ਦੇ ਦੁਆਰਾ ਮੇਰੇ ਪਿਤਾ ਔਰ ਮੇਰੇ ਪਰਮੇਸ਼ਵਰ, ਤੁਸੀਂ ਅੱਜ ਇੱਕ ਇੱਕ ਜਨ ਦੀ ਅਸੀਰੀ ਨੂੰ ਮੁਕਾ ਦਿੱਤਾ ਹੈ, ਜਿਨ੍ਹਾਂ ਜਿਨ੍ਹਾਂ ਨੇ ਇਸ ਵਚਨ ਤੇ ਵਿਸ਼ਵਾਸ ਕੀਤਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਲੋਕ ਗੁਲਾਮੀ ਤੋਂ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ, ਉਹਨਾਂ ਦਾ ਸਰੀਰ ਗੁਲਾਮੀ ਤੋਂ ਆਜ਼ਾਦ ਹੋ ਚੁੱਕਿਆ ਹੈ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਪਿਤਾ ਕਿ ਤੁਸੀਂ ਆਪਣੇ ਇਸ ਪਵਿੱਤਰ ਵਚਨ ਦੇ ਦੁਆਰਾ ਮੇਰੇ ਪਿਤਾ ਆਪਣੇ ਲੋਕਾਂ ਨੂੰ ਪ੍ਰਾਰਥਨਾ ਕਰਨੀ ਸਿਖਾਓ ਮੇਰੇ ਪਿਤਾ। ਜਿਵੇਂ ਤੁਸੀਂ ਜ਼ਬੂਰਾਂ ਦੀ ਪੋਥੀ ਉਹਦਾ ਪਚਾਸੀ ਅਧਿਆਇ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਤੁਸੀਂ ਮੇਰੇ ਮਹਾਨ ਪਰਮੇਸ਼ਵਰ ਧਰਤੀ ਨੂੰ ਬਹਾਲ ਕਰੋਗੇ ਮੇਰੇ ਪਿਤਾ, ਤੁਸੀਂ ਆਪਣੀ ਵੱਡੀ ਦਇਆ ਕਰੋਗੇ ਮੇਰੇ ਪਿਤਾ ਧਰਤੀ ਦੇ ਉੱਤੇ ਔਰ ਯਾਕੂਬ ਦੀ ਅਸੀਰੀ ਨੂੰ ਮੁਕਾ ਦੋਗੇ ਮੇਰੇ ਪਿਤਾ। ਅੱਜ ਖੁਦਾ ਬਾਪ ਉਸੇ ਤਰ੍ਹਾਂ ਪ੍ਰਭੂ ਇਸ ਵਚਨ ਦੇ ਅਨੁਸਾਰ ਜਦੋਂ ਤੁਹਾਡੇ ਲੋਕ ਪ੍ਰਾਰਥਨਾ ਕਰਨ ਮੇਰੇ ਪਿਤਾ ਕਿ ਯਾਕੂਬ ਦੀ ਅਸੀਰੀ ਨੂੰ ਤੁਸੀਂ ਖਤਮ ਕੀਤਾ ਮੇਰੇ ਪਿਤਾ, ਮਿਸਰ ਚੋਂ ਤੁਸੀਂ ਆਪਣੇ ਲੋਕਾਂ ਨੂੰ ਬਾਹਰ ਕੱਢਿਆ ਮੇਰੇ ਪ੍ਰਭੂ, ਉਹ ਅੱਜ ਮੇਰੇ ਪਰਮੇਸ਼ਵਰ ਉਸੇ ਤਰ੍ਹਾਂ ਤੁਸੀਂ ਆਪਣੇ ਲੋਕਾਂ ਨੂੰ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਰ, ਜੋ ਜੋ ਜਨ ਪ੍ਰਾਰਥਨਾ ਕਰਨ ਇਸ ਵਚਨ ਦੇ ਦੁਆਰਾ, ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਸ਼ਬਦ ਦਵੇ ਮੇਰੇ ਪਿਤਾ, ਪ੍ਰਾਰਥਨਾ ਲਈ ਸ਼ਬਦ ਦਵੇ ਪ੍ਰਭੂ, ਪ੍ਰਾਰਥਨਾ ਲਈ ਸ਼ਬਦ ਦਵੇ ਮੇਰੇ ਪਿਤਾ। ਮੈਂ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ ਕਿ ਤੁਹਾਡੇ ਲੋਕ ਖੁਦ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਕੇ ਆਪਣੀ ਗੁਲਾਮੀ ਨੂੰ ਖਤਮ ਕਰਨ ਵਾਲੇ ਬਣ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਖੁਦ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਕੇ ਤੁਹਾਡੀ ਮਹਾ ਸਾਮਰਥ ਨੂੰ ਪਾਉਣ ਵਾਲੇ ਬਣ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਉਹ ਖੁਦ ਆਪਣੇ ਮੂੰਹ ਦੇ ਦੁਆਰਾ, ਆਪਣੇ ਸ਼ਬਦਾਂ ਦੇ ਦੁਆਰਾ ਇਸ ਵਚਨ ਨੂੰ ਬੋਲ ਕੇ ਉਹ ਜੋ ਜੋ ਚੀਜ਼ ਉਹਨਾਂ ਨੂੰ ਗੁਲਾਮ ਕਰ ਰਹੀ ਹੈ ਉਹਨੂੰ ਤੋੜਨ ਵਾਲੇ ਬਣ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਆਪਣੇ ਲੋਕਾਂ ਨੂੰ ਬਲ ਦਿਓ ਮੇਰੇ ਪਿਤਾ, ਤਾਕਤ ਦਿਓ ਪ੍ਰਭੂ, ਸਾਮਰਥ ਦਿਓ ਮੇਰੇ ਪਿਤਾ, ਜੋ ਅੱਜ ਤੁਹਾਡੇ ਲੋਕਾਂ ਦੇ ਜੀਵਨਾਂ ਚੋਂ ਹਰ ਗੁਲਾਮੀ ਦਾ ਜੂੜਾ ਭੰਨਿਆ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਭੰਨਿਆ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਔਰ ਆਜ਼ਾਦ ਹੋ ਜਾਣ ਮੇਰੇ ਪਿਤਾ। ਅੱਜ ਖੁਦਾ ਬਾਪ, ਸੱਚਮੁੱਚ ਤੁਸੀਂ ਇੱਕ ਇੱਕ ਦੀ ਅਸੀਰੀ ਨੂੰ ਮੁਕਾ ਦਿੱਤਾ ਹੈ, ਗੁਲਾਮੀ ਨੂੰ ਮੁਕਾ ਦਿੱਤਾ ਹੈ, ਕਿਉਂਕਿ ਤੁਸੀਂ ਆਪਣੇ ਵਚਨ ਦੇ ਅਨੁਸਾਰ ਸਭ ਕੁਝ ਪੂਰਾ ਕਰ ਦਿੱਤਾ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. Hallelujah. God bless you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਔਰ ਅੱਜ ਦਾ ਇਹ ਜੋ ਵਚਨ ਸੀਗਾ, ਪਰਮੇਸ਼ਵਰ ਨੇ ਖਾਸ ਤੁਹਾਡੀ ਗੁਲਾਮੀ ਲਈ ਦਿੱਤਾ। ਪਰਮੇਸ਼ਵਰ ਨੇ ਕਿਹਾ ਆਪਣੇ ਵਚਨ ਦੇ ਵਿੱਚ ਕਿ ਯਾਕੂਬ ਦੀ ਗੁਲਾਮੀ ਨੂੰ ਮੁਕਾ ਦਿੱਤਾ ਹੈ। ਅੱਜ ਸੱਚਮੁੱਚ ਉਹਨੇ ਸਾਡੀ ਹਰ ਗੁਲਾਮੀ ਨੂੰ ਮੁਕਾ ਦਿੱਤਾ ਹੈ। ਉਹਨੇ ਕਿਹਾ ਪਚਾਸੀ ਅਧਿਆਏ ਵਿੱਚ, ਜ਼ਬੂਰਾਂ ਦੀ ਪੋਥੀ ਪਚਾਸੀ ਅਧਿਆਏ ਵਿੱਚ ਕਿ ਹੇ ਯਹੋਵਾ, ਤੂੰ ਆਪਣੀ ਧਰਤੀ ਉੱਤੇ ਕਿਰਪਾ ਕੀਤੀ, ਯਾਕੂਬ ਦੀ ਅਸੀਰੀ ਨੂੰ ਤੂੰ ਮੁਕਾ ਦਿੱਤਾ ਹੈ। ਅੱਜ ਮੇਰਾ ਵਿਸ਼ਵਾਸ ਹੈ ਕਿ ਇਹ ਵਚਨ ਤੁਹਾਡੇ ਘਰਾਂ ਵਿੱਚ ਪਹੁੰਚ ਚੁੱਕਿਆ ਹੈ ਔਰ ਤੁਸੀਂ ਖੁਦ ਇਸ ਵਚਨ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਹੋ ਔਰ ਪਰਮੇਸ਼ਵਰ ਦੀ ਸਾਮਰਥ ਤੁਹਾਡੇ ਨਾਲ ਹੋ ਚੁੱਕੀ ਹੈ। ਔਰ ਤੁਸੀਂ ਇਸ ਵਚਨ ਦੀ ਤਾਕਤ ਦੇ ਦੁਆਰਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਆਪਣੇ ਘਰ ਦੇ ਵਿੱਚੋਂ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕੋਈ ਵੀ ਸਾਡੇ ਘਰ ਵਿੱਚ ਗੁਲਾਮੀ ਹੈ, ਚਾਹੇ ਉਹ ਗਰੀਬੀ ਹੈ, ਚਾਹੇ ਕਰਜ਼ੇ ਨੇ, ਚਾਹੇ ਨਸ਼ੇ ਹੈ, ਚਾਹੇ ਬਿਮਾਰੀ ਹੈ, ਚਾਹੇ ਕੋਈ ਦੁੱਖ ਨੇ, ਚਾਹੇ ਪਰੇਸ਼ਾਨੀਆਂ ਨੇ, ਅੱਜ ਉਸ ਗੁਲਾਮੀ ਦਾ ਨਾਂ ਲੈ ਕੇ ਪਰਮੇਸ਼ਵਰ ਨੂੰ ਇਸ ਵਚਨ ਦੇ ਦੁਆਰਾ ਬੋਲੋ ਕਿ ਪ੍ਰਭੂ, ਜਿੱਦਾਂ ਤੁਸੀਂ ਯਾਕੂਬ ਦੀ ਗੁਲਾਮੀ ਨੂੰ ਮੁਕਾਇਆ ਸੀਗਾ, ਅੱਜ ਇਹ ਮੇਰੀ ਬਿਮਾਰੀ ਦੀ ਗੁਲਾਮੀ ਤੋਂ ਮੈਨੂੰ ਆਜ਼ਾਦ ਕਰ, ਮੇਰੇ ਦੁੱਖਾਂ ਦੀ ਗੁਲਾਮੀ ਤੋਂ ਮੈਨੂੰ ਆਜ਼ਾਦ ਕਰ, ਮੇਰੇ ਮੇਰੇ ਕਰਜ਼ਿਆਂ ਦੀ ਗੁਲਾਮੀ ਤੋਂ ਮੈਨੂੰ ਆਜ਼ਾਦ ਕਰ। ਅੱਜ ਬੋਲੋ ਤੁਸੀਂ ਖੁਦ ਇਸ ਵਚਨ ਦੇ ਦੁਆਰਾ, ਪ੍ਰਾਰਥਨਾ ਕਰੋ, ਕਿਉਂਕਿ ਤੁਹਾਡੇ ਸ਼ਬਦਾਂ ਦੇ ਵਿੱਚ ਤਾਕਤ ਹੈ। ਪ੍ਰਭੂ ਨੇ ਤੁਹਾਨੂੰ ਆਪਣੇ ਸਰੂਪ ਉੱਤੇ ਬਣਾਇਆ, ਹਰ ਇਨਸਾਨ ਨੂੰ ਉਹਨੇ ਆਪਣੇ ਸਰੂਪ ਤੇ ਬਣਾਇਆ ਹੈ। ਜਦੋਂ ਅਸੀਂ ਖੁਦ ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦੇ ਨੇ ਔਰ ਸਾਡੀ ਪ੍ਰਾਰਥਨਾ ਨੂੰ ਪੂਰਾ ਕਰਦੇ ਨੇ। ਖੁਦ ਪ੍ਰਾਰਥਨਾ ਕਰੋ ਔਰ ਪਰਮੇਸ਼ਵਰ ਦੀ ਮਹਾ ਸਾਮਰਥ ਤੁਹਾਡੇ ਨਾਲ ਹੈ, ਪ੍ਰਭੂ ਦਾ ਪਵਿੱਤਰ ਆਤਮਾ ਤੁਹਾਡੇ ਨਾਲ ਹੈ। ਔਰ ਇਹ ਜੋ ਪ੍ਰਾਰਥਨਾ ਹੋ ਚੁੱਕੀ ਆ, ਇਸ ਪ੍ਰਾਰਥਨਾ ਨੂੰ ਵੀ ਆਪਣੇ ਜੀਵਨਾਂ 'ਚ ਗ੍ਰਹਿਣ ਕਰੋ ਔਰ ਅੱਗੇ ਉਹਨਾਂ ਤੱਕ ਭੇਜੋ ਜੋ ਲੋਕ ਗੁਲਾਮ ਨੇ, ਤਾਂ ਕਿ ਉਹ ਲੋਕ ਵੀ ਛੁਡਾਏ ਜਾਣ। ਕਿਉਂਕਿ ਜਿੱਥੇ ਵਚਨ ਪਰਮੇਸ਼ਵਰ ਦਾ ਜਾਂਦਾ ਹੈ, ਉੱਥੇ ਕੰਮ ਜ਼ਰੂਰ ਕਰਦਾ ਹੈ, ਉਹ ਕਦੇ ਖਾਲੀ ਨਹੀਂ ਮੁੜਦਾ। ਤੁਹਾਨੂੰ ਲੱਗਦਾ ਕੋਈ ਪਰੇਸ਼ਾਨੀ ਵਿੱਚ ਹੈ, ਕੋਈ ਦੁੱਖ ਵਿੱਚ ਹੈ, ਤੁਸੀਂ ਜਾ ਵੀ ਨਹੀਂ ਸਕਦੇ ਉਹਦੇ ਕੋਲ, ਲੇਕਿਨ ਤੁਸੀਂ ਇਸ ਵਚਨ ਨੂੰ ਸ਼ੇਅਰ ਕਰੋ ਉੱਥੇ, ਇਹ ਪ੍ਰਾਰਥਨਾ ਨੂੰ ਭੇਜੋ ਉਸ ਜਗ੍ਹਾ ਤੇ, ਤਾਂ ਕਿ ਉਹ ਲੋਕ ਵੀ ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿੱਖ ਜਾਣ। ਔਰ ਪਰਮੇਸ਼ਵਰ ਦੇ ਵਚਨ 'ਚ ਕਿਹਾ ਗਿਆ ਕਿ ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਤੁਸੀਂ ਮਿਹਨਤ ਕਰੋ ਪ੍ਰਾਰਥਨਾ ਵਿੱਚ, ਲਗਾਤਾਰ ਬਣੇ ਰਹੋ ਪ੍ਰਭੂ ਦੇ ਵਿੱਚ, ਔਰ ਪਰਮੇਸ਼ਵਰ ਤੁਹਾਡੀ ਹਰ ਪ੍ਰਾਰਥਨਾ ਦਾ ਉੱਤਰ ਦੇਣਗੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ, ਆਮੀਨ। ਗੋਡ ਬਲੈਸ you. ਜੈ ਮਸੀਹ ਦੀ ਸਾਰਿਆਂ ਨੂੰ। Praise the Lord.